dana mandi Mahilpur ਦੇ ਵਿੱਚ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ ਤੇ ਇੱਕ ਦੂਜੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਝੜਪ ਦੇ ਵਿੱਚ ਦੋਹਾਂ ਧਿਰਾਂ ਦੇ ਕੁੱਲ ਸੱਤ ਮੈਂਬਰ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਵਾਰਦਾਤ ਅਠਾਈ ਦਸੰਬਰ ਦੋ ਹਜ਼ਾਰ ਤੇਈ ਦੀ ਰਾਤ ਕਰੀਬ ਗਿਆਰਾਂ ਵਜੇ ਦੀ ਹੈ ਤੇ ਮਸਲਾ ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਹੈ। ਦੋਹਾਂ ਧਿਰਾਂ ਦੇ ਇੱਕ ਦੂਜੇ ਤੇ ਇਲਜ਼ਾਮ ਨੇ ਕਿ ਝੜਪ ਦੌਰਾਨ ਗੈਰ ਕਾਨੂੰਨੀ ਹਥਿਆਰਾਂ ਦੇ ਨਾਲ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੇ ਫਾਇਰਿੰਗ ਦੀ ਪੁਸ਼ਟੀ ਨਹੀਂ ਕੀਤੀ।
ਝਗੜਾ ਹੋਇਆ ਉੱਥੇ ਅ, ਮਾਲਪੁਰ ਤੇ ਦੋਨੇ ਧਿਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ।
ਜੀ। ਕਿੰਨੇ ਕੁ ਪੇਸ਼ੈਂਟ ਦਾਖਲ ਹੈ?
ਚਾਰ ਇੱਕ ਪਾਸਿਓਂ ਆ, ਤਿੰਨ ਇੱਕ ਪਾਸਿਓਂ ਆ, ਸੱਤ ਹੈਗੇ ਆ।
ਕੋਈ ਗੋਲੀ ਚੱਲਣ ਦਾ ਵੀ?
ਨਾ, ਗੋਲੀ ਦਾ ਕੋਈ ਸ਼ੋਰ ਨਹੀਂ। ਨਹੀਂ, ਇਹ ਮੂੰਹ ਜ਼ਬਾਨੀ ਕਹਿੰਦੇ ਪਏ, ਡਾਕਟਰ ਸਾਹਿਬ ਨਾਲ ਪੁੱਛਦੇ ਆ, ਡਾਕਟਰ ਸਾਹਿਬ ਨੂੰ ਮਿਲ ਰਿਹਾ ਮੈਂ।
ਠੀਕ ਹੈ ਸਰ।
ਹਾਂ, ਲੜਾਈ ਇਹਨਾਂ ਦੀ ਹੋਈ ਹੈ ਦੋ ਗਰੁੱਪਸ ਦੀ। ਕੋਈ ਵੀ ਕੋਈ ਗੱਲ ਦੱਸ ਰਿਹਾ, ਬਸ ਉਹ ਲੜਾਈ ਸਾਡੀ ਹੋਈ, ਸਾਡੀ ਲੱਗਦੀ ਸੀ ਲੱਗਦੀ ਸੀ, ਬਸ ਇੰਨੀ ਗੱਲ ਹੀ ਕਰ ਰਹੇ, ਹੋਰ ਕੁਛ।
ਅ, ਸਾਡੇ ਕੋਲ ਇੱਥੇ ਸੱਤ ਪੇਸ਼ੈਂਟ ਜਿਹੜੇ ਆ ਸਿਵਲ ਹਸਪੀਟਲ ਹੁਸ਼ਿਆਰਪੁਰ 'ਚ ਐਡਮਿਟ ਹੋਏ ਆ, ਜਿਨ੍ਹਾਂ ਚੋਂ ਕਿ ਚਾਰ ਗਨ ਸ਼ਾਟ ਇੰਜਰੀ ਸੀਗੀਆਂ, ਬਾਕੀ ਜਿਹੜੇ ਐਮਐਲਸੀ ਮਲਟੀਪਲ ਇੰਜਰੀਜ਼ ਦੇ ਨਾਲ ਐਡਮਿਟ ਹੋਏ ਆ।
ਇਹ ਸਿੱਧੇ ਹੁਸ਼ਿਆਰਪੁਰ ਹੀ ਆਏ ਸੀ ਜਾਂ ਮਾਲਪੁਰ ਵੀ ਇਹਨਾਂ ਚੋਂ ਗਏ ਸੀ?
ਅ, ਤਿੰਨ ਤੇ ਜਿਹੜੇ ਗਨ ਸ਼ਾਟ ਵਾਲੇ ਸੀ, ਉਹ ਡਾਇਰੈਕਟ ਸਾਡੇ ਕੋਲ ਆਏ, ਲਾਈਫ ਸੇਵਿੰਗ ਦੇ ਵਿੱਚ ਉਹਨਾਂ ਦਾ ਫਿਰ ਇੱਥੇ ਹੀ ਪਰਚਾ ਕੱਟਿਆ ਗਿਆ ਤੇ ਇੱਕ ਜਿਹੜਾ ਸੀਗਾ ਉਹ ਮਾਲਪੁਰ ਤੋਂ ਹੀ ਕਟਵਾ ਕੇ ਆਇਆ ਸੀ।
ਇਸ ਵੇਲੇ ਕੀ ਹਾਲਾਤ ਹੈ?
ਸਟੇਬਲ ਹੈਗੇ ਆ। ਉਹਨਾਂ ਚੋਂ ਇੱਕ ਜਿਹਦੇ ਸ਼ੋਲਡਰ ਤੇ ਔਰ ਨੈਕ ਲਾਈਨ ਤੇ ਲੱਗੀ ਹੈਗੀ ਹੈ ਥੋੜੀ ਇੰਜਰੀ, ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਅਸੀਂ ਦੇਖਣਾ ਹੈ ਕਿ ਇੱਥੇ ਅਗਰ ਹੋ ਸਕਦਾ ਹੋਇਆ ਤੇ ਇੱਥੇ ਹੀ ਰੱਖਾਂਗੇ, ਨਹੀਂ ਤਾਂ ਉਹਨੂੰ ਰੈਫਰ ਕਰ ਸਕਦੇ ਹਾਂ ਅਸੀਂ।